ਅੱਜ ਲੈ ਕੇ ਆਏ ਆ ਫਸਟ ਟਾਈਮ ਮਾਨਵੀ ਨੂੰ।
ਅੱਜ ਮੰਨੇ ਸਾਡੇ ਨਾਲ ਆ, ਅੱਜ ਮੰਨਾ।
ਕੀ ਕਿੱਦਾਂ ਦਾ ਲੱਗਣ ਦਿਆ? Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਮੈਂ ਕਟਿੰਗ ਕਰਾ ਲਈ। ਓਏ, ਆ ਕੀ ਮੂੰਹ 'ਚ ਪਾਇਆ ਆ? ਇਹ ਕੀ ਆ?
<laughs>
ਕੀ ਆ? ਕੱਦੂ ਆ, ਕੱਦੂ ਆ। ਇਹ ਤਾਂ ਏਦਾਂ ਖਾਣ ਦਿਆ ਜਿੱਦਾਂ ਲੋਲੀਪੌਪ ਖਾਂਦਾ ਹੁੰਦਾ, ਜਿੱਦਾਂ ਚੂਪਾ ਖਾਂਦਾ ਹੁੰਦਾ।
ਐ ਕੀ ਕਰਿਆ ਬਾਹਰ?
ਦਿਖਾਈ। ਲੈ, ਆ ਬਰਸ਼ ਕਰਨ ਦਿਆ ਆ, ਪਤਾ ਨਹੀਂ ਕੀ ਕਰਨ ਦਿਆ।
ਖਾਣਾ ਖਾਣਾ।
ਨਾ, ਮੈਂ ਕਿੱਥੋਂ ਖਾਣਾ? ਚਲੋ ਪਰੇ ਰੱਖ। ਕਿੰਨਾ ਗੰਦਾ ਜਿਹਾ ਆ ਇਹ, ਪਤਾ ਨਹੀਂ ਪੁੱਠੇ ਹੀ ਕੰਮ ਕਰਦਾ।
ਸੱਟ ਗਿਆ ਬਾਹਰ, ਕਿੰਨਾ ਗੰਦਾ ਕੰਮ ਕਰਦਾ। ਇੱਥੇ ਸੱਟ, ਇਹਦੇ ਵਿੱਚ ਸੱਟ ਦੇ,
ਇਹਨੇ ਕਿੱਥੋਂ ਕਹਿਣਾ ਮੰਨਾ।
ਓਏ ਉਹ
ਛੱਡ ਦੇ ਇੱਥੇ, ਛੱਡ ਦੇ ਇੱਥੇ।
ਇਹਦੇ ਵਿੱਚ ਸੱਟ। ਹੱਥ ਧੋ ਗਿਆ।
ਜਾ, ਹੱਥ ਹੋ ਗਿਆ।
ਜਾ ਜੱਤੀ ਦੇ ਹੱਥ ਧੋ ਦੇ ਯਾਰ।
ਪਹਿਲਾਂ ਗਾਇਸ ਵਾਲਾਂ ਦਾ ਬਾਅਦ ਚ ਦੱਸਦਾ, ਪਹਿਲਾਂ ਇਹਦੇ ਮੇਰੇ ਹੱਥ ਧਵਾ ਕੇ ਆਉਣਾ। ਆਹ ਦੇਖੋ ਕਟਿੰਗ,
ਮੈਨੂੰ ਤੇਰਾ ਫਿਕਰ ਆ ਭਾਈ, ਮੈਂ ਤੈਨੂੰ ਸ਼ੇਰ ਕਰ ਮੈਂ ਤੇਰੀ ਜ਼ਰੂਰਤ ਹੈ
ਕਟਿੰਗ ਵਾਲ ਛੋਟੇ ਕਰਾ ਲਏ ਆ। ਆਹ ਦੇਖੋ, ਮੇਰੇ ਵਾਲ ਸਹੀ ਨਹੀਂ ਕੱਟੇ
ਬਹੁਤ ਵਧੀਆ ਕੱਟੇ ਆ।
ਪਾਪਾ ਜੀ? ਸਹੀ ਆ।
ਵਧੀਆ ਕੱਟੇ ਆ।
ਆਹ ਕੀ ਕਰੀ ਜਾਂਦਾ, ਇਹਦਾ ਨਹੀਂ ਪਤਾ ਲੱਗਦਾ। ਅੱਜ ਫੇਰ ਅਰਬੀ ਬਣੂਗੀ। ਅਰਬੀ ਬਾਈ ਦਾ ਨਹੀਂ ਹੁੰਦੀ?
ਬਾਏ ਤਾਂ ਹੁੰਦੀ ਆ।
ਹੁੰਦੀ ਆ ਨਾ ਬਾਈ।
ਅਦਰਕ ਵਗੈਰਾ ਪੈ ਜਾਣਾ, ਫਿਰ ਆਪੇ ਸਹੀ ਹੋ ਜਾਣੀ।
ਗਾਇਸ, ਮਤਲਬ ਕਿ ਮੈਂ ਇੱਥੇ ਬੈਠਾ ਪਿਆ, ਮੈਨੂੰ ਕਹਿੰਦਾ ਪਰੇ ਹੋ ਜਾ, ਮੈਂ ਲੰਘਣਾ ਆ ਇੱਥੋਂ। ਦੇਖਿਓ, ਚਲਾ ਗਿਆ ਇਹਨੂੰ। ਮਤਲਬ ਕਿ ਇਹਨੇ ਸਰਾਣੇ ਰੱਖੇ ਆ। ਆਹ ਦੇ ਸਰਾਣੇ ਦੀ ਉੱਤੇ ਹੋ ਕੇ ਜਾਂਦਾ ਉੱਧਰ। ਆਹ ਦੇ, ਇਹਨੇ ਸਰਾਣੇ ਖਰਾਬ ਕਰਨੇ ਗੱਦੀਆਂ। ਓਏ ਹਾਂ ਹਾਂ, ਕੀ ਹੁੰਦਾ? ਹਾਂ, ਕੀ ਹੁੰਦਾ? ਹਾਂ, ਕੀ ਹੁੰਦਾ? ਹਾਂ, ਕੀ ਹੁੰਦਾ? ਉਹਦਾ ਤੇ ਕਹਿ ਰਹਿੰਦਾ ਹੁੰਦਾ ਸੀਗਾ ਹਾਂਜੀ, ਹੁਣ ਤਾਂ ਹਾਂਜੀ ਵੀ ਨਹੀਂ ਕਹਿੰਦਾ। ਮੰਮੀ ਪਾਪਾ ਜੀ ਅਰਬੀ ਕੱਟਣ ਦੇ ਆ, ਇਹ ਪਤਾ ਨਹੀਂ ਕੀ ਕਰਨ ਦੇ ਆ। ਗਾਇਸ, ਮੈਂ ਪਾਪਾ ਜੀ ਨੂੰ ਬਹੁਤ ਦਿਨਾਂ ਬਾਅਦ ਵਿੱਚ ਕੋਈ ਸਬਜ਼ੀ ਕੱਟਦੇ ਦੇਖਿਆ। ਪਾਪਾ ਜੀ, ਇਸ ਤੋਂ ਪਹਿਲਾਂ ਕੋਈ ਕੱਟੀ ਅਰਬੀ?
ਹਾਂਜੀ,
ਅਰਬੀ ਵਗੈਰਾ?
ਅਰਬੀ ਨਹੀਂ ਕੱਟੀ ਕਦੀ ਮੈਂ।
ਅਰਬੀ ਨਹੀਂ ਕੱਟੀ?
ਹਾਂ,
ਉੱਦਾਂ ਹੋਰ ਕੋਈ ਸਬਜ਼ੀ?
ਸਬਜ਼ੀ ਤਾਂ ਤੈਨੂੰ ਪਤਾ ਬਾਹਰ ਮੈਂ ਕੱਟਦਾ ਰਿਹਾ, ਬਾਹਰ ਕੀ ਜਾਣ ਕਰਕੇ ਨਾ ਫਿਰ ਮੇਰੀ ਥੋੜੀ ਤਿਆਰੀ ਹੋ ਗਈ ਸੀ ਸਬਜ਼ੀ ਬਣਾਉਣ ਦੀ, ਕੱਟਣ ਦੀ, ਕਿਉਂਕਿ ਮੈਨੂੰ ਇਹਦੇ ਵਿੱਚ ਕੋਈ ਯਾਨੀ ਕਿ ਇਦਾਂ ਨਹੀਂ ਲੱਗਦਾ ਕੋਈ ਵੀ ਕੋਈ ਮਾੜਾ ਕੰਮ ਆ।
ਹਾਂਜੀ। ਹੂੰ
ਹੈਲਪ ਕਰਾਉਣੀ ਕੋਈ ਵੱਡੀ ਗੱਲ, ਮਾੜੀ ਗੱਲ ਨਹੀਂ।
ਹੂੰ
ਤੇ ਅਰਬੀ ਨਹੀਂ ਕਦੀ ਮੈਂ ਬਾਹਰ ਵੀ ਨਹੀਂ ਬਣਾਈ ਕਦੀ, ਤਾਂ ਇੱਥੇ ਵੀ ਨਹੀਂ ਕਦੀ ਮੈਂ ਕੱਟੀ।
ਉਹਦਾ ਮਿਲ ਜਾਂਦੀ ਬਾਹਰ ਅਰਬੀ?
ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ,
ਅੱਛਾ।
ਪਰ ਇਹ ਕੱਟਣੀ ਬੜੀ ਔਖੀ ਜਿਹੀ ਲੱਗਦੀ, ਆਹ ਛਿੱਲਣੀ ਬਹੁਤ ਔਖੀ ਆ। ਇੱਕ ਤਾਂ ਸਲਿੱਪ ਬਹੁਤ ਕਰਦੇ ਆ, ਇੱਦਾਂ ਚਿਪ ਚਿਪਾ ਜਿਹਾ ਬਹੁਤ ਲੱਗਦਾ, ਤੇ ਦੂਸਰੇ ਨੰਬਰ ਤੇ ਇਹਨੂੰ ਸਾੜ ਜਿਹਾ ਪੈਣ ਲੱਗ ਪੈਂਦਾ ਹੱਥਾਂ ਤੇ।
ਹਾਂ ਹਾਂ।
ਮਤਲਬ ਕਿ ਅੱਜ ਤੁਸੀਂ ਫਸਟ ਟਾਈਮ ਐਕਸਪੀਰੀਅੰਸ ਲੈ ਰਹੇ ਅਰਬੀ ਕੱਟਣ ਦਾ।
ਹਾਂ, ਸਹੀ ਹੈ। ਆ ਤੇਰੀ ਮੰਮੀ ਨੇ ਜਿਹੜਾ ਔਖਾ ਕੰਮ ਮੈਨੂੰ ਦਿੱਤਾ ਆ, ਆਹ ਵਾਲਾ।
ਤੇ ਮੰਮੀ ਜੀ ਕੀ ਕਰਨ ਦੇ?
ਮੈਂ ਉਦੋਂ ਵੀ ਜ਼ਿਆਦਾ ਔਖਾ ਕਰਨ ਡਈ ਆ ਕੱਟਣ ਦਾ।
ਉਹ ਕੱਟਣ ਦੇ।
ਅਰਬੀ ਕੱਟਣ ਦੇ ਆ।
ਆਹ ਔਖਾ ਕੰਮ ਜ਼ਿਆਦਾ, ਛਿੱਲਣ ਦਾ ਔਖਾ ਕੰਮ ਜ਼ਿਆਦਾ।
ਤੇ ਉਹ ਮਤਲਬ ਕਿ ਜਿਹੜੀ ਅਰਬੀ ਜਿਹੜੀ ਛਿੱਲ ਹੁੰਦੀ ਉਹ ਲਾਉਂਦੇ ਪਏ ਪਾਪਾ ਜੀ। ਕਿਹੜਾ ਔਖਾ ਕੰਮ ਮੰਮੀ ਜੀ?
ਆ ਮੇਰੇ ਵਾਲਾ ਜ਼ਿਆਦਾ ਔਖਾ ਪਤਾ ਕੱਟਦੀ ਹੁੰਦੀ ਤੇ ਕਦੀ ਆ।
ਪਾਪਾ ਜੀ ਕਹਿੰਦੇ ਆਹ ਵਾਲਾ ਆ, ਸਮਝ ਹੀ ਨਹੀਂ ਆਉਂਦੀ ਪਈ।
ਆਹ ਦੇ, ਆਹ ਦੇ, ਆਹ ਦੇ।
ਹਾਂਜੀ।
ਮੌਸਮ ਦੇਖੋ, ਮੀਂਹ ਆ ਗਿਆ ਆ, ਲਾਈਟ ਚਲ ਗਈ ਆ ਤੇ ਇਸ ਕਰਕੇ ਦਰਵਾਜ਼ਾ ਖੋਲ ਦਿੱਤਾ ਆ। ਹੁਣ ਅੰਦਰ ਕਿੱਦਾਂ ਹੋਮਿਆ ਹੋ ਗਿਆ ਹਨਾ,
ਬਾਹਰ ਹਵਾ ਚੱਲਦੀ।
ਬਾਹਰ ਕਿੰਨੀ ਹਵਾ ਚੱਲਣ ਦੀ ਆ। ਮੀਂਹ ਦਾ ਵੈਸੇ ਹੁਣ ਆ ਗਿਆ ਤੇਜ਼, ਮਤਲਬ ਕਿ ਨਵੀਂ ਨਹੀਂ ਤੇਜ਼, ਹਲੇ ਮੈਂ ਭਿੱਜਿਆ ਨੀਗਾ, ਹਲੇ ਸਟਾਰਟ ਹੋ ਗਿਆ ਹੈ ਤੇਜ਼। ਤੇ ਅੱਜ ਵੈਸੇ ਅਸੀਂ ਸਾਡਾ ਬਾਹਰ ਜਾਣ ਦਾ ਪਲਾਨ ਸੀਗਾ ਤੇ ਹੁਣ ਸ਼ਾਇਦ ਕੈਂਸਲ ਕਰਨਾ ਪਊਗਾ ਕਿਉਂਕਿ ਮੀਂਹ ਆ ਗਿਆ ਆ। ਹੁਣ ਮੀਂਹ ਵਿੱਚ ਬਾਹਰ ਕਿੱਥੇ ਆਣਾ, ਕੀ ਪਤਾ ਤੇਜ਼ ਹੋ ਜਾਵੇ ਤੇ ਬਾਅਦ ਵਿੱਚ ਸਾਤੋਂ ਰੁਕਣਾ ਪਵੇ ਸਾਨੂੰ ਕਿਤੇ। ਹੁਣ ਸਾਈਡ ਵਿੱਚ ਬੈਠੇ ਆ, ਇੱਧਰ ਮਾਨਵੀ ਬੈਠੀ ਆ, ਉੱਧਰ ਮੰਮਾ ਪਾਪਾ ਜੀ ਹਲੇ ਤੱਕ ਵੀ ਅਰਬੀ ਕੱਟਣ ਦਏ ਆ ਤੇ ਬਾਹਰ ਮੀਂਹ ਤੇਜ਼ ਆ ਗਿਆ ਆ। ਵੈਸੇ ਤਾਂ ਅੱਜ ਜਾਣਾ ਸੀ ਕਿਤੇ ਤੇ ਕੱਲ ਜਾਵਾਂਗੇ। ਹੁਣ ਤਾਂ ਵੈਸੇ 6 ਵਜੇ ਨਾਲੇ ਆ, ਕੱਲ ਜਾਵਾਂਗੇ। ਕੱਲ ਦੇਖਿਓ ਕੱਲ ਦੀ ਬਲੌਗ, ਪਰਸੋਂ ਦੀ ਮਤਲਬ।
ਤੇ ਆਹ ਬਾਛੜ ਹੁੰਦੀ ਆ।
ਉਹ ਬੜੋ, ਲਾਓ ਲਾਓ ਲਾਓ। ਉਹ ਤਾਵੜਾ
ਹਨੇਰਾ ਹੋਣਾ ਵਾ।
ਬਾਛੜੋਂ ਲੱਗੀ ਆ, ਦੇਖੋ
ਜਿਹਾ ਸਿੱਟ, ਤਾਵੜਾ ਜਿਹਾ।
ਹਾਂ, ਤਾਂਬੜਾ ਸੜ, ਤਾਂਬੜਾ ਤਾਂਬੜਾ।
ਬਾਛੜ ਆਉਣ ਲੱਗੀ, ਬਾਛੜ ਆਉਂਦੀ ਪਈ ਸੀਗੀ, ਇਸ ਕਰਕੇ ਤਾਂ ਬੜਾ ਸਿੱਟ ਦਿੱਤਾ। ਤੇ ਹੁਣ ਬੱਤੀ ਆ ਗਈ ਆ, ਬੱਤੀ ਲਾਉਂਦੇ ਆ।
ਕਿੰਨਾ ਵੀ ਤੇਜ਼ ਹੋ ਗਿਆ।
ਮੀਂਹ ਤਾਂ ਬਹੁਤ ਤੇਜ਼ ਹੋ ਗਿਆ। ਜੇ ਆਪਾਂ ਪਾਪਾ ਜੀ ਚੱਲ ਜਾਂਦੇ ਫੇਰ ਤਾਂ ਆਪਾਂ ਫਸ ਜਾਣਾ ਹੈਗਾ ਮੀਂਹ ਵਿੱਚ।
ਫਸ ਜਾਣਾ, ਮੁਸ਼ਕਲ ਆ ਜਾਣੀ ਸੀ ਬਹੁਤ ਜ਼ਿਆਦਾ। ਨਿਕਲ ਗਈ ਹੈ ਜਾਂਦੇ ਵੀਡੀਓ ਬਣਾਉਂਦੇ ਆ।
ਸ਼ੁਕਰ ਆ ਗਏ ਨਹੀਂ।
ਹਨਾ।
ਇਹਨਾਂ ਫਾਇਦਾ ਕੀ ਹੋਣਾ?
ਮੀਂਹ 'ਚ ਨਹੀਂ ਹੈ ਫਿਰ ਮੈਂ ਨਹਾਉਣਾ ਆ।
ਨਾ।
ਕਿਉਂ?
ਨਹੀਂ।
ਠੰਡ
ਨਹੀਂ ਨਹਾਉਣਾ ਹਨਾ, ਪਾਣੀ ਆਪਣੇ ਆਉਂਦਾ ਨਹੀਂ ਨਾ, ਕਿੰਨੇ ਦਿਨ ਹੋ ਗਏ ਆ, ਤੇ ਫੇਰ ਸਾਫ ਪਾਣੀ ਨਾਲ ਕਿੱਥੋਂ ਨਹਾਉਣਾ ਆਪਾਂ, ਟੈਂਕੀ ਖਾਲੀ ਆ।
ਟੈਂਕੀ ਪੱਕਾ ਖਾਲੀ ਆ? ਕਿੰਨੀ ਕੁ?
ਪਤਾ ਨੀ ਪਾਣੀ ਮੁੱਕਣੇ ਵਾਲਾ ਫਿਰ, ਤੈਨੂੰ ਪਤਾ ਆਪਣੇ
ਗਰਮੀਆਂ ਪਾਣੀ ਵਰਤ ਬਹੁਤ ਹੁੰਦਾ।
ਪਾਣੀ ਆਉਂਦਾ ਨਹੀਂ ਜਾਣਾ।
ਨਹਾਉਣਾ ਸੀ ਮੈਂ।
ਇੱਕ ਮੋਟਰ ਹੀ ਛੱਡਦੇ ਆ ਉਹ।
ਤੇ ਮਤਲਬ ਕਿ ਹੁਣ ਪਾਣੀ ਰਾਤ ਨੂੰ ਆਉਣਾ ਫਿਰ?
ਹੁਣ
ਰਾਤ ਨੂੰ ਆਉਣਾ ਮੰਮੀ ਜੀ? ਕਿੰਨੇ ਕੁ ਵਜੇ ਆਉਣਾ ਫਿਰ?
ਪਤਾ ਨੀ, ਪਾਣੀ ਆ ਗਿਆ ਨਾ ਮੋਟਰ ਲਾ ਲੈਣੀ ਹੁਣ।
ਆਹ ਦੇਖੋ ਆ ਗਿਆ, ਭਿੱਜ ਕੇ ਆਇਆ ਪੂਰਾ। ਨਹਾਈ ਲੈਣਾ
ਜਾ ਨਾ ਲਾ।
ਨਾ? ਕੀ ਵਜ੍ਹਾ ਤੇਰੀ ਮੰਮੀ ਬੋਲੂਗੇ?
ਠੰਡਾ ਪਾਣੀ ਆ।
ਗੰਦਾ ਪਾਣੀ ਆ। ਕਿਹਨੂੰ ਕਹਿੰਦਾ ਪਿਆ?
ਗੰਦਾ ਆ, ਗੰਦਾ ਆ ਮੈਂ ਪਾਣੀ ਪਹਿਲਾਂ ਨੇ ਕਿਹਾ ਗੰਦਾ ਆ ਤੂੰ, ਪਾਣੀ ਗੰਦਾ ਆ, ਨਹਾਉਣਾ ਨਹੀਂ ਕਹਿੰਦਾ।
ਕਹਿੰਦਾ ਪਾਣੀ ਗੰਦਾ।
ਤੈਨੂੰ ਬੜਾ ਪਤਾ ਆ। ਇਸ ਮੰਮੀ ਨੇ ਪਤਾ ਨਹੀਂ ਕਿੱਦਾਂ ਕਹਿ ਦਿੱਤਾ ਨਹਾ ਲਾ। ਪਹਿਲਾਂ ਤਾਂ ਕਹਿੰਦੇ ਪਏ ਸੀਗੇ ਨਹੀਂ ਨਹਾਉਣਾ, ਨਹੀਂ ਨਹਾਉਣਾ। ਚਲੋ ਕੋਈ ਨਾ ਗਾਇਸ, ਟਾਈਮ ਵੇਸਟ ਨਾ ਕਰਦੇ, ਕੀ ਪਤਾ ਮੀਂਹ ਹਟ ਜਾਵੇ। ਚਲੋ ਨਹਾਉਂਦੇ ਆ ਫਟਾਫਟ। ਆ ਰਹੀ ਆ ਆਪਣੀ vloging ਸਟਿੱਕ, ਆ ਦੇਖੋ। ਚਲੋ ਗਾਇਸ, ਹੁਣ ਮੈਂ ਮਾੜਾ ਇੱਧਰ ਆਇਆ ਹੈਗਾ ਤੇ ਹੁਣ ਮੈਂ ਲੱਗਾ ਨਹਾਉਣ। ਤੂੰ ਮਨ ਵੀ ਨਹਾਉਣ ਲੱਗੀ ਆ? ਇਹਦੇ ਨਹਾਉਂਦਾ ਹੀ ਪਿਆ ਇਹਦੇ। ਜਦੋਂ ਮੀਂਹ ਪੈਂਦਾ ਪਿਆ ਉੱਤੇ ਆਇਆ, ਭਿੱਜਿਆ ਪਿਆ ਹੈਗਾ। ਚਲੋ ਨਹਾਉਂਦੇ ਆ ਹੁਣ, ਇੰਜੋਏ ਕਰਦੇ ਆ ਹੁਣ।
ਉਹ ਭਰਾਵਾ ਦਿਆ।
ਏ, ਮੈਂ ਦੱਸਾਂ ਮੈਂ ਪਾਣੀ ਆ ਉੱਪਰ ਪਾਣਾ ਮੈਂ
ਮੈਨੂੰ ਲੱਗਦਾ ਨਹਾਉਣਾ ਹੀ ਪੈਣਾ ਜੀ ਹਿਸਾਬ ਨਾਲ।
ਆਪਣੇ ਆਪ ਨੂੰ ਗਿੱਲਾ ਕਰਨ ਦਿਆ। ਨਾ ਓਏ, ਉਧਰ ਨੂੰ ਨਹਾਉਂਦਾ ਪਿਆ ਆ। ਓਏ ਨਹਾਲਾ ਤੂੰ ਵੀ ਕਹਿੰਦਾ। ਹਾਂ ਹਾਂ,
ਕੱਪੜੇ ਵੀ ਨਹੀਂ ਗਿੱਲੇ ਹੋਏ,
ਸਾਡੇ ਨਹੀਂ ਗਿੱਲੇ, ਤੁਸੀਂ ਲੇਟ ਆਏ, ਤੁਸੀਂ ਲੇਟ ਹੋ ਗਏ ਗਾਇਸ, ਪਾਪਾ ਜੀ ਲੇਟ ਹੋ ਗਏ।
ਅੱਛਾ ਕਰ ਦਿੰਨੇ ਆ।
ਤੇ ਤੁਸੀਂ ਥੋੜੀ ਦੇਰ ਪਹਿਲਾਂ ਹੁੰਦੇ ਨਾ, ਤੁਹਾਨੂੰ ਤਾਂ ਲੱਗਦਾ ਨਹਾਉਣ ਦੀ ਵੀ ਨਹੀਂ ਲੋੜ, ਪਰ ਪਾਪਾ ਜੀ ਨੇ ਨਹਾਉਣਾ ਮੈਨੂੰ ਪਤਾ ਹੈ।
ਕੱਪੜੇ ਵੀ ਨਹੀਂ ਗਿੱਲੇ ਹੋਏ।
ਨਹਾਉਣਾ ਪਾਪਾ ਜੀ?
ਆਹੋ
ਚਲੋ ਤੁਹਾਨੂੰ ਹੁਣ ਸਾਰੇ ਜਣੇ ਉਦੋਂ ਮਿਲਦੇ ਜਦੋਂ ਨਹਾ ਕੇ ਸਾਰੇ ਜਣੇ ਆ ਜਾਓਗੇ। ਵੰਸ਼ ਵੀ, ਮੈਂ ਵੀ, ਮਾਨ ਵੀ ਤੇ ਪਾਪਾ ਜੀ।
ਹੋਰ।
ਪਾਪਾ ਜੀ ਨਹਾਉਣਾ ਹੈ ਨਾ ਪੱਕਾ?
ਆਹੋ, ਤਾਂ ਨਹਾਉਣਾ ਹੀ ਆ ਪੱਕਾ, ਤੈਨੂੰ ਯਕੀਨ ਨਹੀਂ?
ਮੈਨੂੰ ਲੱਗਦਾ ਖਰੇ ਕੈਮਰੇ ਅੱਗੇ ਕਹਿੰਦੇ ਹੋਏ ਆ।
ਨਹੀਂ, ਏਦਾਂ ਨਹੀਂ।
ਚਲੋ ਗਾਇਸ, ਮੈਂ ਤੇ ਪਾਪਾ ਜੀ ਨਹਾ ਕੇ ਆ ਗਏ ਆ ਤੇ ਮਾਨ ਵੀ ਤੇ ਵੰਸ਼ ਨੇ ਵੀ ਨਹਾ ਲਿਆ ਆ, ਉਹ ਹੈਗੇ ਨੀਚੇ। ਮੈਂ ਤੇ ਪਾਪਾ ਜੀ ਸੈਟਅਪ 'ਚ ਬੈਠੇ ਸੀਗੇ ਤੇ ਹੁਣ ਹੱਲੇ ਦਾ 6:30 ਹੋਏ। ਚਲੀਏ ਮਾੜਾ ਜਿਹਾ ਬਾਹਰ ਉਹਦੀ।
ਕੋਈ ਨਹੀਂ, ਦੇਖ ਲੈਂਦੇ ਆ। ਮੀਂਹ ਜਿੰਨਾ ਪੈਣਾ ਚਾਹੀਦਾ ਇੰਨਾ ਪਿਆ ਨਹੀਂ ਹੈ ਨਾ।
ਹਾਂਜੀ, ਥੋੜਾ ਜਿਹਾ ਪਿਆ ਰੁਕ ਗਿਆ, ਮਤਲਬ ਕਿ ਥੋੜਾ ਹੋਰ ਪੈਂਦਾ, ਤੇਜ਼ ਪੈ ਜਾਂਦਾ, ਹੋਰ ਨਹਾ ਲੈਂਦੇ, ਹੋਰ ਮਜ਼ਾ ਆ ਜਾਣਾ ਹੈਗਾ।
ਹਾਂ, ਮੀਂਹ ਦੇ ਪਾਣੀ ਨਾਲ ਮੇਰੀਆਂ ਬਾਹਾਂ ਤੇ ਖਾਰਸ਼ ਜਿਹੀ ਬੜੀ ਹੋਣ ਲੱਗ ਪਈ, ਜੋ ਸੂਈਆਂ ਸੂਈਆਂ ਜਿਹੀਆਂ ਚੁੱਭਣ ਲੱਗ ਪਈਆਂ।
ਅੱਛਾ,
ਤਾਂ ਫੇਰ ਮੈਨੂੰ ਮੈਂ ਕਿਹਾ ਫਟਾਫਟ ਨਹਾ ਕੇ, ਤਾਂ ਨਹਾ ਕੇ ਸਾਬਣ ਨਾਲ ਤੇਲ ਆਇਆ, ਹੁਣ ਸਹੀ ਹੋਇਆ।
ਮੀਂਹ ਹਟ ਗਿਆ ਆ ਹੁਣ।
ਨਹਾ ਕੇ ਮਜ਼ਾ ਹੀ ਆ ਗਿਆ। ਆ ਤੇ ਗਈ ਸਮਾਨ ਵੀ ਨਹਾ ਕੇ ਆ ਗਈ। ਨਹਾ ਲਿਆ ਵੰਸ਼ ਨੇ ਵੀ, ਨੀਚੇ ਹੀ ਆ।
ਹੋਰ ਮੈਂ ਵੀ ਨਹਾ ਲਿਆ। ਨੀਚੇ ਨਹੀਂ ਆ ਦੀਪੂ ਭਾ ਤੋਂ।
ਅੱਛਾ ਗਾਇਸ, ਅੱਜ ਅਸੀਂ ਲੈ ਕੇ ਚੱਲੇ ਆ ਮਾਨਵੀ ਨੂੰ। ਹਾਂ ਦੇਖੋ ਮਾਨਵੀ, ਅੱਜ ਪਹਿਲੀ ਵਾਰ ਲੈ ਕੇ ਜਾ ਰਹੇ ਮਾਨਵੀ ਨੂੰ ਤੇ ਆ ਰੋਣ ਲੱਗ ਗਿਆ, ਮੈਂ ਵੀ ਜਾਣਾ ਕਹਿੰਦਾ। ਹਾਂ ਨਾ ਤੈਨੂੰ ਤਾਂ ਭਰਾਵਾ ਸੰਭਾਲਣਾ ਔਖਾ ਹੋ ਜਾਣਾ ਉੱਥੇ, ਅਸੀਂ ਵਲੌਗ ਬਣਾਉਣੇ ਕਿ ਨਾ ਰੋਣ ਲੱਗ ਗਿਆ। ਤੈਨੂੰ ਫੇਰ ਕਿਸੇ ਦਿਨ ਲੈ ਜਾਵਾਂਗੇ। ਮੈਂ ਜਾਣਾ ਆ, ਕੁੱਟ ਕੇ ਫੜਿਆ ਆ। ਇਹਨੂੰ ਤਾਂ ਗਾਇਸ ਦੱਸ ਕੇ ਨਹੀਂ ਜਾਣਾ ਚਾਹੀਦਾ ਹੈਗਾ, ਚੋਰੀ ਚੋਰੀ ਨਿਕਲਣਾ ਚਾਹੀਦਾ ਹੈਗਾ, ਪਰ ਇਹਨੂੰ ਪਤਾ ਲੱਗ ਗਿਆ ਹੁਣ। ਗਾਇਸ ਬਾਹਰ ਘੁੰਮਣ ਫਿਰਨ ਲਈ ਆਏ ਸੀਗੇ ਤੇ ਦੇਖੋ ਗਾਇਸ ਪਾਣੀ ਕਿੰਨਾ ਖੜਾ ਆ। ਆਹ ਦੇਖੋ ਗਾਇਸ ਫਰਨੀਚਰ ਬਾਜ਼ਾਰ ਆ ਤੇ ਪਾਣੀ ਦੇਖੋ ਕਿੰਨਾ ਖੜਾ ਆ। ਆਹ ਦੇਖੋ ਜੇ ਗਟਰ ਚੱਕ ਹੋਇਆ ਹੁੰਦਾ ਇੰਨਾ ਪਾਣੀ ਖੜਾ ਹੋਣਾ ਸੀ।
ਅੱਗੇ ਦਿਖਾ, ਅੱਗੇ ਅੱਗੇ ਦਿਖਾਈ, ਇੱਧਰ ਵੀ
ਆਹ ਦੇਖੋ ਇੱਧਰ ਵੀ, ਹਾਂ ਦੇਖੋ।
ਹੌਸਲਾ ਵੀ ਚਾਹੀਦਾ ਹੁੰਦਾ ਇਹਦੇ ਵਿੱਚ ਦੀ ਲੰਘਣ ਲਈ ਹੈ।
ਹੈਂ ਹਾਂਜੀ ਹਾਂਜੀ, ਕਿੱਦਾਂ ਭਰਿਆ ਪਿਆ ਆ। ਉਹ ਅੱਗੇ ਤੱਕ ਜਾਂਦਾ ਆ ਤੇ ਅੱਗੇ ਥੋੜਾ ਪਾਣੀ ਘੱਟ ਜਾਂਦਾ ਹੈ।
ਹੈਗਾ ਰਿਸ਼ੀ ਨਗਰ ਮਹੱਲਾ ਆਪਣੇ kartarpur ਦਾ।
ਠੀਕ ਆ, ਰਿਸ਼ੀ ਨਗਰ ਮਹੱਲਾ।
ਉਹਦਾ ਥੋੜਾ ਹੀ ਮੀਂਹ ਪਿਆ ਹਾਲੇ, ਫੇਰ ਵੀ ਕਿੰਨਾ ਪਾਣੀ ਹੋ ਗਿਆ ਨਾ।
ਹਾਂਜੀ ਉਹੀ ਤਾਂ ਮੈਂ ਸੋਚਣ ਦਿਆਂ, ਹਾਲੇ ਤਾਂ ਮੀਂਹ ਬੜਾ ਥੋੜਾ ਪਿਆ, ਜਦੋਂ ਕਿੰਨਾ ਤੇਜ਼ ਪੈਂਦਾ ਹੋਊਗਾ ਉਦੋਂ। ਅੱਗੇ ਤਾਂ ਕਾਫੀ ਪਾਣੀ ਖੜਾ, ਦੇਖੋ ਆਦੇ ਅੱਗੇ। ਹਾਂਜੀ ਦੇਖੋ ਗਾਇਸ ਕਿੰਨਾ ਪਾਣੀ ਖੜਾ ਆ, ਇੱਥੇ ਤੇ ਕੁਝ ਜ਼ਿਆਦਾ ਖੜਾ ਆ। ਆਹ ਦੇਖੋ ਗਾਇਸ, ਆਹ ਦੇਖੋ ਇੱਧਰ ਵੀ ਕਿੰਨਾ ਪਾਣੀ ਖੜਾ ਆ, ਅੱਗੇ ਤਾਂ ਕਿੰਨਾ ਹੀ ਖੜਾ ਆ ਪਾਣੀ।
ਕਿੱਧਰ ਨੂੰ ਕੱਢੀਏ, ਕੋਈ ਕੰਮ ਨਾ ਹੋਵੇ ਕਿਤੇ।
ਆਹ ਦੇਖੋ।
ਜੇ ਕਿਤੇ ਮੋਬਾਈਲ ਡਿੱਗ ਗਿਆ ਤਾਂ ਮੋਬਾਈਲ ਤੇ ਤਿਆਰ ਰੱਖੀ ਹੈ, ਮੋਟਰਸਾਈਕਲ ਕਿਤੇ ਡਿੱਗ ਡੁੱਗ ਤਿਆਰ ਰੱਖੀ।
ਹਾਂਜੀ ਹਾਂਜੀ,
ਉਹ ਤੇਰਾ ਬੜਾ
ਓਏ ਹੋਏ ਹੋਏ, ਆਹ ਦੇਖੋ ਪਾਣੀ ਬੜਾ ਖੜਾ ਹੈ। ਗਾਇਸ ਘੁੰਮਦੇ ਘੁੰਮਦੇ ਹੁਣ ਅਸੀਂ ਚਰਖੜੀ ਮਹੱਲੇ ਵੱਲ ਆ। ਆਹ ਦੇਖੋ ਗਾਇਸ ਚਰਖੜੀ ਮਹੱਲਾ ਉੱਧਰ ਆ, ਆਹ ਰੋਡ ਆ ਉੱਧਰ। ਦੇਖੋ ਗਾਇਸ ਸਨਸੈਟ।
ਗਾਇਸ, ਅੱਜ ਮੌਸਮ ਬਹੁਤ ਵਧੀਆ ਹੋਇਆ ਆ। ਮੀਂਹ ਤਾਂ ਇੰਨਾ ਪਿਆ ਨਹੀਂ ਜਿੰਨਾ ਪਾਣੀ ਖੜਾ ਆ, ਹਨਾ ਬਾਬਾ ਜੀ? ਇੰਨਾ ਪਾਣੀ ਕਿੱਦਾਂ ਖੜਾ, ਇਹ ਸੋਚ ਕੇ ਹੈਰਾਨ ਆ। ਮੀਂਹ ਤਾਂ ਥੋੜਾ ਜਿਹਾ ਹੀ ਪਿਆ, ਅਸੀਂ ਬਸ ਨਹਾਉਂਦੇ ਪਏ ਸੀਗੇ ਤੇ ਨਾਲ ਹੀ ਮੀਂਹ ਹਟ ਗਿਆ। ਪਾਣੀ ਇੰਨਾ ਖੜਾ ਵਿਚਾਰਾ ਵਿੱਚ, ਹਰ ਜਗ੍ਹਾ ਪਾਣੀ ਪਾਣੀ ਪਾਣੀ। ਹੁਣ ਗਾਇਸ ਅਸੀਂ ਰੁਕੇ ਆ, ਇੱਧਰ ਹੈਗਾ ਭੁਲੱਥ ਰੋਡ, ਇੱਧਰ ਭੁਲੱਥ ਰੋਡ ਆ। ਅੱਜ ਲੈ ਕੇ ਆਏ ਆ ਫਸਟ ਟਾਈਮ ਮਾਨਵੀ ਨੂੰ।
ਅੱਜ ਮੰਨੇ ਸਾਡੇ ਨਾਲ ਆ, ਅੱਜ ਮੰਨਾ।
ਇੱਦਾਂ ਉੱਦਾਂ ਮਤਲਬ ਕਿ ਆਪਾਂ ਨੂੰ ਮੰਨਾ ਕਹੀਦਾ।
ਮੰਨਾ ਆਪਣੇ ਲਾਡ ਦਾ ਨਾਂ ਆ।
ਮੰਨਾ, ਮੰਨਾ, ਮੰਨੂ, ਮਾਨਵੀ। ਅੱਜ ਫਸਟ ਟਾਈਮ ਲੈ ਕੇ ਆਏ ਆ। ਮਾਨਵੀ ਦੇਖ ਵਿਊ, ਉਧਰ ਦੇਖ ਸਨਸੈਟ। ਸਨਸੈਟ ਤੇ ਦਿਖਦਾ ਨਹੀਂ, ਚਲੋ ਤੁਹਾਨੂੰ ਮੈਂ ਉਧਰ ਦਿਖਾਉਣਾ। ਦੇਖ ਮਾਨਵੀ, ਚੈੱਕ ਕਰ ਸਨਸੈਟ।
ਪਿੱਛੇ ਉਹ ਖੇਤਾਂ 'ਚ ਕੋਈ ਵਰਕ ਕਰ ਰਹੇ ਲੱਗਦਾ ਨਾ, ਝੋਨਾ ਲਾ ਰਹੇ ਲੱਗਦਾ ਉਹ ਦੇ।
ਓਹੋ ਹਾਂਜੀ, ਆਹ ਦੇਖੋ ਇੱਧਰ। ਹੁਣ ਗਾਇਸ ਅਸੀਂ ਚੱਲੇ ਆ, ਚਲੋ ਚੱਲਦੇ ਆ ਹੁਣ। ਮਾਨਵੀ ਕਿੱਦਾਂ ਦਾ ਲੱਗਣ ਦਿਆ?
ਬਹੁਤ ਵਧੀਆ।
ਵਧੀਆ ਲੱਗਣ ਦਿਆ? ਚਲੋ ਚੱਲਦੇ ਆ। ਗਾਇਸ ਹੁਣ ਅਸੀਂ ਰੁਕੇ ਆ, ਮੈਂ ਤੇ ਮਾਨਵੀ। ਪਾਪਾ ਜੀ ਗਾਇਸ ਅੰਦਰ ਗਏ ਆ, ਕੋਈ ਕੰਮ ਆ ਪਾਪਾ ਜੀ ਨੂੰ। ਪਾਪਾ ਜੀ ਕਹਿੰਦੇ ਕਿ ਤੁਸੀਂ ਬਾਹਰ ਵੇਟ ਕਰੋ, ਤੇ ਹੁਣ ਮੈਂ ਤੇ ਮਾਨਵੀ ਬਾਹਰ ਵੇਟ ਕਰਨ ਦੇ ਆ, ਪਾਪਾ ਜੀ ਗਏ ਆ ਅੰਦਰ।
ਦੋਸਤੋ, ਬਾਹਰ ਘੁੰਮਣ ਫਿਰਨ ਆਏ ਸੀਗੇ ਯਤਿਸ਼ ਨਾਲ ਬਲੌਗ ਵਗੈਰਾ ਬਣਾਉਣ, ਨਾਲ ਗੁੜੀਆ ਵੀ ਆ। ਤੇ ਰਸਤੇ 'ਚ ਸਾਡੇ ਫਰੈਂਡ ਆ ਮਿੰਟੂ ਭਾਜੀ, ਇਹ ਬਹੁਤ ਵਧੀਆ ਢੋਲ ਵੀ ਪਲੇ ਕਰਦੇ ਤੇ ਇਹਨਾਂ ਦਾ ਭਵਨ ਬਹੁਤ ਹੀ ਮਸ਼ਹੂਰ ਆ, ਮਿੰਟੂ ਭਵਨ ਮੇਕਰ। ਤੁਹਾਨੂੰ ਮੈਂ ਕਲੋਜ਼ ਕਰਕੇ ਦਿਖਾਉਂਦਾ। ਤੇ ਸਾਨੂੰ ਰਸਤੇ 'ਚ ਮਿਲ ਗਏ, ਮੈਂ ਕਿਹਾ ਚਲੋ ਭਾਜੀ ਨੂੰ ਮਿਲ ਕੇ ਚੱਲਦੇ ਆ। ਤੇ ਚਲੋ ਆਓ ਤੁਹਾਨੂੰ ਇਹਨਾਂ ਦਾ ਭਵਨ ਦਿਖਾਉਂਦੇ ਆ ਤੇ ਇਹਨਾਂ ਦੇ ਰੈਪ ਵਗੈਰਾ ਸਾਰਾ ਤੁਹਾਨੂੰ ਸਿਸਟਮ ਦਿਖਾਉਂਦੇ ਆ। ਆਹ ਦੇਖੋ, ਮਿੰਟੂ ਭਵਨ ਮੇਕਰ, ਲਾਈਟ ਸਾਊਂਡ ਪੰਜਾਬੀ ਸਾਰਾ ਕੁਝ ਲਿਖਿਆ ਉਹਨਾਂ ਨੇ। ਆਹ ਨੰਬਰ ਹੈ ਇਹਨਾਂ ਦੇ। ਚਲੋ ਆਓ ਤੁਹਾਨੂੰ ਮਿੰਟੂ ਭਾਜੀ ਉਹਨਾਂ ਦਾ ਆਪਾਂ ਸਾਰਾ ਸਿਸਟਮ ਦਿਖਾਉਂਦੇ ਆ। ਆਹ ਦੇਖੋ ਰੈਪ ਆ ਆਹ ਇਹਨਾਂ ਦੇ, ਜਿਹੜੀਆਂ ਵੱਡੀਆਂ ਵੱਡੀਆਂ ਸਟੇਜਾਂ ਲੱਗਦੀਆਂ ਉਹਨਾਂ ਦੇ ਰੈਪ ਆ ਇਹ।
ਹਾਂਜੀ, ਠੀਕ ਆ।
ਮਿੱਠੂ ਜੀ, ਇਹ ਕਿੰਨੀ ਉੱਚੀ ਤੱਕ ਹਾਈਟ ਤੱਕ ਹੋ ਜਾਂਦੇ ਆ ਮਤਲਬ?
ਇਹ 40 ਫੁੱਟ ਦੀ ਹਾਈਟ ਤੱਕ ਹੋ ਜਾਂਦੇ ਆ ਜੀ।
ਅੱਛਾ ਜੀ, ਠੀਕ। ਦੇਖੋ ਕਿੰਨਾ ਜ਼ਬਰਦਸਤ ਬਣਾਇਆ ਇਹਨਾਂ ਨੇ। ਆਹ ਇਹਨਾਂ ਦਾ ਭਵਨ ਆ, ਭਵਨ ਦੇ ਇਹਨਾਂ ਦੇ ਕਿੰਨੇ ਸੈਟਅਪ ਆ। ਆਹ ਫਿਰ ਇਹਨਾਂ ਨੇ ਕਵਰ ਕਰਕੇ ਰੱਖੇ ਆ ਫਿਰ, ਕਿਉਂਕਿ ਬਾਰਿਸ਼ ਆ ਫਿਰ ਇੱਦਾਂ ਮੂਰਤੀਆਂ ਖਰਾਬ ਹੁੰਦੀਆਂ।
ਠੀਕ ਆ।
ਸਾਰਾ ਇਹਨਾਂ ਨੇ ਵਧੀਆ ਤਰੀਕੇ ਨਾਲ ਸੇਫਟੀ ਨਾਲ ਰੱਖਿਆ, ਚੁੰਨੀਆਂ ਵਗੈਰਾ ਉੱਪਰ ਵਧੀਆ ਤਰੀਕੇ ਨਾਲ ਕਵਰ ਕਰਕੇ ਸਫਾਈ ਰੱਖੀ। ਦੇਖੋ ਸਾਰੇ ਸਫਾਈ ਵੀ ਹੈ।
ਹਾਂਜੀ।
ਸਾਲਾਨੇ ਜਗਰਾਤੇ ਦਾ ਜਿੰਨਾ ਮਰਜ਼ੀ ਵੱਡਾ ਭਵਨ ਹੋਵੇ, ਇਹ ਜਿੰਨੇ ਲਾਗੇ ਛਾਗੇ ਆਪਣੇ ਪਿੰਡ ਆ, ਏਰੀਆ ਨਾ, ਇਹਨਾਂ ਦਾ ਹੀ ਭਵਨ ਲੱਗਦਾ ਸਾਰੇ ਬੰਨੇ।
ਆਹ ਦੇਖੋ ਮੋਰ ਮੂਰਤੀਆਂ।
ਆਹ ਦੇਖੋ ਇੱਧਰ, ਮਤਲਬ ਕਾਫੀ ਸੈੱਟ ਹੈ ਇਹਨਾਂ ਦੇ ਕੋਲ ਸਾਲਾਨੇ ਜਗਰਾਤਿਆਂ ਦੇ। ਮੇਰੇ ਖਿਆਲ ਨਾਲ ਮਿੱਠੂ ਜੀ ਕਿੰਨੇ ਸੈੱਟ ਹੋਣੇ ਆਪਣੇ ਤੋਂ ਸਾਲਾਨੇ ਜਗਰਾਤਿਆਂ ਦੇ?
5 ਸੈੱਟ ਹੈ ਜੀ।
5 ਸੈੱਟ, ਬਹੁਤ ਵੱਡੀ ਗੱਲ ਹੈ ਇਹ। ਇਹ kartarpur ਏਰੀਆ ਦੇ ਵਿੱਚ ਮਤਲਬ ਇਹਨਾਂ ਨੇ ਬਹੁਤ ਹੀ ਤਰੱਕੀ ਕੀਤੀ ਭਵਨ ਦੇ ਵਿੱਚ ਤੇ ਬਹੁਤ ਨਾਮ ਹੈ ਇਹਨਾਂ ਦਾ ਭਾਜੀ ਉਹਨਾਂ ਦਾ। ਬਾਕੀ ਤੁਹਾਨੂੰ ਮੈਂਸ਼ਨ ਕਰ ਦਿੱਤਾ ਇਹਨਾਂ ਦਾ ਨੰਬਰ ਵਗੈਰਾ ਉੱਥੇ, ਤੁਸੀਂ ਜੇ ਕਿਤੇ ਜ਼ਰੂਰਤ ਹੋਊਗੀ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਈਓ। ਆਹ ਦੇਖੋ ਸਾਰਾ ਕੁਛ ਇਹਨਾਂ ਦੇ। ਫਿਰ ਹੁਣ ਜਗ੍ਹਾ ਦੇ ਹਿਸਾਬ ਨਾਲ ਇਹਨਾਂ ਨੇ ਐਡਜਸਟਮੈਂਟ ਕੀਤੀ ਹੈ, ਜਿੱਥੇ ਜਿੱਥੇ ਜਗ੍ਹਾ ਲੱਭਦੀ ਸੀ, ਜਿੱਦਾਂ ਕਿੱਦਾਂ ਵੀ ਹੈਗੀ।
ਗਾਇਸ ਹੁਣ ਅਸੀਂ ਵਾਪਸ ਚੱਲੇ ਆ ਘਰ।
ਢਿਲਮਾਂ ਵਾਲੀ ਸਾਈਡ ਆ ਘੁੰਮੋਵਾਲ।
ਪਾਪਾ ਜੀ ਮੋਟਰਸਾਈਕਲ ਕੱਢਣ ਲੱਗੇ ਆ ਰੋਡ ਤੇ। ਆਹ ਦੇਖੋ, ਇਹ ਸਿੱਧਾ ਰੋਡ ਹੀ ਆ, ਰੋਡ ਨਾਲ ਹੀ ਆ। ਆਹ ਦੇਖੋ।
ਕਿੱਦਾਂ ਲੱਗਾ ਭਵਨ, ਵਧੀਆ ਲੱਗਾ ਦਾ?
ਹਾਂਜੀ।
ਕਾਫੀ ਸੈੱਟ ਬਣਾਏ ਆ ਭਵਨ ਦੇ, ਕਾਫੀ ਸੈੱਟ ਬਣਾਏ ਸਾਲਾਨੇ ਜਗਰਾਤੇ ਦੇ ਵੱਡੇ ਵੱਡੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਹੈਗਾ। ਗਾਇਸ ਉਹ ਦੇਖੋ ਖੇਡਣ ਦੇ ਸਾਰੇ ਜਣੇ ਮੇਰੇ ਫਰੈਂਡ ਕ੍ਰਿਕਟ। ਆਹ ਦੇਖੋ ਗਾਇਸ, ਆਹ ਦੇਖੋ ਗਾਇਸ, ਇਧਰ ਖੇਡਣ ਦੇ ਕ੍ਰਿਕਟ। ਆ ਗਈ ਤਾਸ਼। ਪਹੁੰਚ ਗਏ ਆ ਘਰ। ਇਹਨੂੰ ਨਹੀਂ ਲੈ ਕੇ ਗਏ ਸੀਗੇ। ਤੈਨੂੰ ਮੈਂ ਗੇੜੀ ਦੇ ਰਹਿਣਾ, ਮਤਲਬ ਕਿ ਤੈਨੂੰ ਮੈਂ ਝੂਟਾ ਦੇ ਰਹਿਣਾ ਹੈ। ਚੱਲ 2 ਮਿੰਟ ਰੁਕ ਗਿਆ। ਪਹਿਲਾਂ ਤੇ ਮੈਨੂੰ ਦੇ ਹੀ ਦੇਵਾਂ ਇੱਕ ਗੇੜੀ।
ਵੰਸ਼ ਗੁੱਸੇ ਹੋ ਗਿਆ ਸੀ, ਕਹਿੰਦਾ ਮੈਨੂੰ ਨਹੀਂ ਲੈ ਗਿਆ ਨਾਲ, ਕਿਉਂਕਿ ਮਾਨਵੀ ਨੂੰ ਲੈ ਕੇ ਗਿਆ ਸੀ, ਇਹ ਵੀ ਮਗਰ ਲੱਗਦਾ ਸੀ। ਤਾਂ ਹੁਣ ਇਹਨੂੰ ਝੂਟਾ ਦੇ ਕੇ ਆਪਾਂ ਮਨਾਉਣ ਤੇ ਵਾਪਸ ਆ ਗਏ। ਯਤੀ ਜੀ ਤੇ ਜਾ ਰਹੇ ਹੁਣ ਝੂਟਾ ਦੇਣ ਨਿਆਣਿਆਂ ਨੂੰ, ਵੰਸ਼ ਨੂੰ ਖਾਸ ਤੌਰ ਸਪੈਸ਼ਲ ਵੰਸ਼, ਸਪੈਸ਼ਲ ਵੰਸ਼ ਨੂੰ ਝੂਟਾ ਦੇਣ ਜਾ ਰਹੇ।
ਚਲਿਏ, ਚਲੋ ਉਧਰ ਬਾਏ ਕਰ ਦੋ।
ਬਾਏ ਕਰਦੇ ਵੰਸ਼ੀ।
ਹਲੇ ਮੈਂ ਆਇਆ ਹੀ ਆ ਗੇੜੀ ਲਾ ਕੇ ਤੇ ਪਾਪਾ ਜੀ ਉੱਤੇ ਚੱਲੇ ਆ। ਜਿੱਦਾਂ ਕਿ ਹੈ ਨਾ ਟੈਂਕੀ ਭਰੀ ਵੀ ਨਹੀਂ ਗੀ, ਉਹਦੀ ਕਹੀ ਜਾਂਦੀ ਆ ਪਾਣੀ ਕੀ ਟੰਕੀ ਭਰ ਗਈ ਹੈ। ਪਾਪਾ ਜੀ ਉਹ ਦੇਖਣ ਚੱਲੇ ਆ, ਪਤਾ ਨਹੀਂ ਕੀ ਹੋ ਗਿਆ ਆ, ਹੁਣ ਪਾਪਾ ਜੀ ਦੇਖਣ ਜਾਊਂਗੇ। ਗਾਈਸ ਹੁਣ ਮੈਂ ਵੀ ਚੜ ਚੁੱਕੀ ਹਾਂ ਸ਼ੈੱਡ ਤੇ। ਆਹ ਦੇਖੋ ਇਹ ਸਾਡੀ ਸ਼ੈੱਡ। ਪਾਣੀ ਦਾ ਪਾਪਾ ਜੀ ਕਹਿੰਦੇ ਕਿ ਪਾਣੀ ਦਾ ਥੋੜਾ ਜਿਹਾ ਹੀ ਆ, ਅੱਧੇ ਨਾਲ ਵੀ ਘੱਟ ਆ, ਤੇ ਉਹ ਪਤਾ ਨਹੀਂ ਕਿੱਦਾਂ ਕਹੀ ਜਾਂਦੀ ਆ ਪਾਣੀ ਕੀ ਟੰਕੀ ਭਰ ਗਈ ਆ। ਚਲੋ ਮੈਂ ਵੀ ਦੇਖਦਾ ਆ, ਇੱਕ ਤਾਂ ਡਰ ਜਿਹਾ ਲੱਗਦਾ ਰਹਿੰਦਾ ਵਿੱਚ ਵਿੱਚ। ਆਹ ਦੇਖੋ ਤੇ ਪਾਣੀ ਤਾਂ ਹੈ ਹੀ ਨਹੀਂ ਆ, ਪਾਣੀ ਤਾਂ ਬਹੁਤ ਥੋੜਾ ਆ।
ਪਾਣੀ ਵਿੱਚ ਭਰਦਾ ਨਹੀਂ। ਆਹ ਤੇ ਆ ਵੀ ਮੈਂ ਸਹੀ ਕਰਨ ਵਾਲੀ, ਇਹ ਵੀ ਸਹੀ ਕਰਦਾ।
ਅੱਛਾ ਇੱਧਰ ਦੇਖੋ ਡਿੱਗਣ ਦਾ ਵੀ ਖਤਰਾ ਆ। ਦੇਖੋ ਗਾਈਸ ਉਦਾਂ ਹੀ ਆ ਨੀਚੇ ਡਿੱਗਣ ਦਾ ਖਤਰਾ ਵੀ ਹੈਗਾ ਆ, ਪਰ ਕੋਈ ਨਾ ਗਾਈਸ ਸੇਫਟੀ ਨਾਲ ਖੜੇ ਆ ਮੇਰੇ ਪਾਪਾ ਜੀ। ਆਹ ਦੇਖੋ ਸਾਡੀ ਸ਼ੈੱਡ, ਇਹਦੇ ਨੀਚੇ ਆ ਸੈਟਅਪ। ਉੱਤੋਂ ਤਾਂ ਨਹੀਂ ਲੱਗਦਾ ਕਿ ਇਹਦੇ ਨੀਚੇ ਕੋਈ ਸੈਟਅਪ ਹੋਊਗਾ। ਇੱਧਰੋਂ ਦੇਖੋ, ਇੱਧਰੋਂ ਕੱਚੀ ਆ, ਇੱਧਰ ਤਾਂ ਚਲੋ ਤਾਂ ਵੀ ਥੋੜਾ ਆ ਆਉਣ ਜਾਣ ਨੂੰ ਰੱਖਿਆ ਆ ਉੱਤੇ, ਤੇ ਇੱਧਰ ਨਹੀਂ ਅਸੀਂ ਆਉਂਦੇ ਕਿਉਂਕਿ ਇੱਧਰ ਕੰਮ ਕੱਚਾ ਆ। ਇੱਧਰ ਜੇ ਮਾੜਾ ਪੈਰ ਰੱਖ ਦਿੱਤਾ ਨੀਚੇ ਡਿੱਗ ਸਕਦੀ ਆ, ਇਹਦਾ ਬਹੁਤ ਰਿਸਕ ਆ, ਇਸ ਕਰਕੇ ਅਸੀਂ ਇੱਧਰ ਜਾਂਦੇ ਨਹੀਂ ਆ। ਤਾਂ ਹੀ ਤਾਂ ਇੱਥੇ ਇੱਟਾਂ ਵਗੈਰਾ ਰੱਖੀਆਂ ਆ।
ਆਪਣਾ ਵੀ ਕਿਸੇ ਟਾਈਮ ਵਧੀਆ ਹੋ ਜਾਊਗਾ, ਲੈਂਟਰ ਵਗੈਰਾ ਪੈ ਜਾਊਗੇ।
ਹਾਂਜੀ ਹਾਂਜੀ ਹਾਂਜੀ
ਇਹ ਵੀ ਚੇਤੇ ਰਿਹਾ ਕਰਨਾ, ਸਾਡੇ ਟੀਨਾਂ ਹੁੰਦੀਆਂ ਸੀ ਨਾ ਜਤੀ, ਸ਼ੈੱਡ ਹੁੰਦੀ ਸੀ ਨਾ,
ਹਾਂਜੀ ਹਾਂਜੀ, ਉਹੀ ਤਾਂ ਹੀ ਤਾਂ ਮੈਂ ਦਿਖਾਉਂਦਾ ਪਿਆ ਕਿ ਇਹ ਵੀ ਯਾਦਗਾਰ ਰਹੂੰਗੀ ਕਿ ਇਹਦਾ ਸਾਡੇ ਸ਼ੈੱਡ ਹੁੰਦੀ ਸੀਗੀ। ਆਹ ਢੱਕਣ ਦੇਖੋ ਸਾਡੀ ਟੈਂਕੀ ਦਾ,
ਢੱਕਣ ਵੀ ਲੈ ਕੇ ਆਉਂਦਾ ਯਾਰ, ਮਿਲ ਹੀ ਜਾਣਾ ਮੇਰੇ ਸਾਹ, ਮਿਲ ਹੀ ਸਕਦਾ ਜੇ ਕਬਾੜੀਏ ਤੋਂ ਮਿਲੂਗਾ ਕਿਤੇ।
ਨਵਾਂ ਨਹੀਂ ਲੈ ਕੇ ਆਉਣਾ?
ਨਵਾਂ ਲੈ ਲਵਾਂਗੇ, ਮੇਰੇ ਖਿਆਲ ਨਾਲ ਨਵਾਂ ਨਹੀਂ ਮਿਲਦਾ ਫਿਰ ਇਕੱਲਾ,
ਅੱਛਾ ਇੱਦਾਂ ਨਹੀਂ ਮਿਲਦਾ, ਫੇਰ ਤਾਂ ਲੈਣਾ ਪੈਣਾ ਹੀ ਆ।
ਕਬਾੜੀਏ ਤੋਂ ਲਵਾਂਗੇ। ਆਹ ਦੇਖ ਆਪਾਂ ਦੇਸੀ ਜੁਗਾੜ ਕੀਤਾ,
ਢੱਕਣ ਦੇਖੋ। ਅੱਛਾ ਇਹ ਕਿਹਦੀ ਆ? ਇਹ ਆਪਣੀ ਆ?
ਇਹ ਵੀ ਆਪਣੀ ਪੁਰਾਣੀ ਦੀ
ਅੱਛਾ ਪੁਰਾਣੀ ਵਾਲੀ।
ਖੋਲੇ ਇਦਾਂ ਰੱਖ ਦਈਦਾ,
ਅੱਛਾ ਦੇਖ ਲਓ ਗਾਇਸ ਸਾਡੀ ਟੈਂਕੀ। ਗਾਇਸ ਹੁਣ ਸ਼ੈੱਡ ਤੇ ਚੜਨ ਲੱਗਾ ਮੈਂ, ਹੁਣ ਸਹੀ ਕਰ ਦਿੱਤਾ।
ਸਹੀ ਹੋ ਗਿਆ।
ਚਲੋ ਚੜ੍ਹਦੇ ਹਾਂ ਸ਼ੈੱਡ ਤੇ। ਇੱਕ ਤਾਂ ਇੱਥੋਂ ਵਿੱਚ ਵਿੱਚ ਡਰ ਵੀ ਲੱਗਦਾ ਰਹਿੰਦਾ ਕਿਉਂਕਿ ਆਹ ਸ਼ੈੱਡ ਫਿਸਲ ਵੀ ਸਕਦੀ।
ਪੈਰ ਨਾ ਤਿਲਕ ਜਾਵੇ ਕਿ ਲੱਗ ਨਾ ਜਾਵੇ ਕੁਛ ਇੱਥੇ, ਸਮਾਨ ਇਦਾਂ ਦਾ ਹੀ ਆ।
ਹਾਂਜੀ ਹੋ ਅੱਗੇ ਹੋਏ ਨਾ ਮੈਂ, ਕਿਉਂਕਿ ਇੱਥੇ ਪਾਪਾ ਜੀ ਨਹੀਂ ਆਉਣਾ। ਆਹ ਦੇਖੋ ਸ਼ੈੱਡ ਕਿੱਦਾਂ ਆਵਾਜ਼ ਕਰਦੀ ਆ।
ਤੂੰ ਸੇਫਟੀ ਨਾਲ ਚੱਲ ਥੱਲੇ, ਤੇ ਸੇਫਟੀ ਨਾਲ ਮੈਂ ਕਿਹਾ ਥੱਲੇ ਚੱਲ ਤਾਂ ਫੇਰ ਮਾੜੀ ਜਿਹੀ ਮੋਟਰ ਲਾ ਦੇ ਆਪਣੀ ਮੰਮੀ ਨੂੰ।
ਹਾਂਜੀ ਠੀਕ ਆ, ਚਲੋ ਨੀਚੇ ਆਉਂਦੇ ਆ। ਆਹ ਦੇਖੋ ਪਾਪਾ ਜੀ, ਹੁਣ ਕੋਈ ਹੈਲਪ ਦੀ ਤਾਂ ਨਹੀਂ ਲੋੜ? ਨਹੀਂ ਤਾਂ ਮੈਂ ਵਾਪਸ ਆ ਜਾਣਾ। ਚਲੋ, ਪਾਪਾ ਜੀ ਨੇ ਤਾਂ ਕਹਿ ਦਿੱਤਾ ਕਿ ਹੈਲਪ ਦੀ ਲੋੜ ਨਹੀਂ ਆ। ਚੱਲਦੇ ਹਾਂ ਹੁਣ ਨੀਚੇ। ਲੋ ਵੀ, ਪਹੁੰਚ ਗਏ ਆ ਨੀਚੇ। ਪਾਪਾ ਜੀ ਤਾਂ ਹਾਲੇ ਠੀਕ ਕਰਨ ਦੇ ਆ, ਕਿਉਂਕਿ ਹਾਲੇ ਤਾਂ ਨਹੀਂ ਠੀਕ ਹੋਈ। ਮੰਮੀ ਜੀ ਨੇ ਲਾਈ ਸੀਗੀ, ਮੋਟਰ ਔਨ ਕੀਤੀ ਤੇ ਫੇਰ ਕਹਿਣ ਲੱਗੀ ਪਾਣੀ ਕੀ ਟੰਕੀ ਭਰ ਗਈ ਹੈ, ਤੇ ਹੁਣ ਪਾਪਾ ਜੀ ਠੀਕ ਕਰਨ ਦੇ ਆ। ਗਾਇਸ, ਪਾਪਾ ਜੀ ਨੇ ਤਾਂ ਠੀਕ ਕਰ ਦਿੱਤੀ ਆ। ਪਾਪਾ ਜੀ, ਹੁਣ ਹੋ ਗਈ?
ਪਤਾ ਨਹੀਂ ਯਾਰ, ਆਪਣੇ ਆਪ ਹੀ ਵੱਜੀ ਜਾਂਦੀ ਹੈ। ਤਾਰ ਤੂਰ ਵਿੱਚੋਂ ਨਾ ਜੁੜ ਗਈ ਹੋਵੇ ਕੋਈ ਮੀਂਹ ਪਾਣੀ ਕਰਕੇ ਜਾਂ ਸਲਾਬ ਦੇ ਨਾਲ ਹੀ ਖਰੇ ਵੱਜੀ ਜਾਂਦੀ ਹੈ ਆਪਣੇ ਆਪ।
ਲਾ ਕੇ ਦੇਖਾਂ?
ਲਾ ਕੇ ਦੇਖ ਲਾ।
ਹਾਂ, ਲਾ ਕੇ ਦੇਖਦੇ ਆ। ਇਹ ਤਾਂ ਚੱਲੀ ਜਾਂਦੀ ਆ।
ਪਾਣੀ ਦੀ ਟੈਂਕੀ ਤਾਂ ਖਾਲੀ ਹੈ।
ਗਾਇਸ, ਉਹਦੇ ਆਪ ਹੀ ਚੱਲੀ ਜਾਂਦੀ ਆ। ਚਲੋ ਕੋਈ ਨਾ। ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।
ਬਾਏ।